ਇਹ ਸਾਰੇ ਸੁਪਨੇ ਤੋੜ ਕੇ ਲੱਗਦਾ ਜਦੋਂ ਤੁਹਾਨੂੰ ਸੁਪਨੇ ਬੜੇ ਦੇਖੇ ਕਿ ਅਮਰੀਕਾ ਜਾਵਾਂਗੇ ਆਪਣੀ ਪੁਮਾਈ ਕਰਾਂਗੇ ਬਾਅਦ ਸੁਪਨੇ ਪੂਰੇ ਹੋ ਸਕਦੇ ਆ ਤੁਸੀਂ ਤੇ 4 ਵਾਰ ਡਰਾਂਗੇ ਦਿੱਤੀਆਂ ਪਹਿਲਾਂ ਨੂੰ 1.5 ਪਹਿਲਾਂ ਨਹੀਂ ਗੱਲ ਬਣੀ ਫਿਰ ਅੱਜ ਤੋਂ 6 ਮਹੀਨੇ ਪਹਿਲਾਂ ਸੈਟਾਈ ਗਈ ਤੇ ਮੈਂ ਉਹ ਰਸਤੇ ਵਾਕਫ ਬੇਚਾਨ ਹੁੰਦਾ ਪਹੁੰਚ ਗਿਆ ਸੀ ਅਮਰੀਕਾ ਪਰ ਅਗਲੇ ਆਰਡਰ ਮੇਰੇ ਕੋ ਵੀਜ਼ਾ ਆ ਗਿਆ ਤੇ ਟਰਨ ਵੀਜ਼ਾ ਵੀ ਆ ਗਿਆ ਉਥੋਂ ਫਿਰ ਮੈਂ ਜਾਉਂਗਾ ਜਾਉਂਗਾ ਉਥੋਂ ਫਿਰ ਇੰਨਾ ਵਸਵਾਕ ਦੇ ਸੰਬੰਧ ਦਾ ਹੈ ਨਾ ਮਾਂ ਦੰਗਲ ਉਹ ਇਦਾਂ ਦਾ ਨਹੀਂ ਸੀ ਕੋਈ ਹੀਲਾ ਹੈਗਾ ਕਿ ਇੰਗਲੈਂਡ ਦੇ ਵਿੱਚ ਸਟੇ ਕਰ ਪਰ ਤੇ ਉਥੇ ਸਟੇ ਉਥੇ ਕੋਈ ਨੀਗਾ ਫਿਊਚਰ ਨਹੀਂ ਹੈਗਾ ਕੋਈ ਪੇਪਰ ਮਿਲਦੀ ਆਸ ਨਹੀਂ ਹੈ ਇਸ ਕਰਕੇ ਫਿਰ ਮੈਂ ਰਸਤਾ ਮੈਂ ਅੜਕਾ ਦਾ ਚੁਣਿਆ ਵੀ ਚਲੋ ਉਥੇ ਕੋਈ ਆਸ ਹੈਗੀ ਆ ਵੀ ਪੇਪਰ ਬਣ ਜਾਣਗੇ ਜਾਂ ਪੱਕੇ ਹੋ ਜਾਣਗੇ ਕਿ ਉਹ ਆਪਣੇ ਫੈਮਿਲੀ ਨੂੰ ਸੱਦਦਾ ਹੈ ਉਹ ਡੌਕਰਸ ਵੀ ਰਾਹ ਦੇ ਵਿੱਚ ਹਰਾਸ ਕਰਦੇ ਨੇ ਡੌਂਕਰ ਜਦੋਂ ਆ ਲੌਗਨ ਨਾਲ ਚੱਲਦੇ ਨੇ ਤੇ ਗਰੁੱਪ ਲੈ ਕੇ ਚੱਲਦੇ ਨੇ ਜਿਹੜਾ ਗਰੁੱਪ ਜੋ ਕੋਈ ਇੱਕ ਦੋ ਮੁੰਡਾ ਪਿੱਛੇ ਰਹਿ ਗਿਆ ਉਹਨਾਂ ਦੀ ਬਾਤ ਵੀ ਕੁਝ ਨਹੀਂ ਮੈਨੂੰ ਜਣਾ ਵੀ ਨਹੀਂ ਛੱਡੋ ਤੇ ਨਹੀਂ ਚੱਲਦਾ ਅणि ਚਾਹੀਏ ਵੀ ਜੀ ਹਰ ਕੋ ਤਾਂ ਨਹੀਂ ਤਾਂ ਹੀ ਨਿਕਲ ਸਕਦਾ। ਪਰ ਜਿੰਨਾ ਚਿਰ ਡਾਂਕਰ ਤੋੜ ਦੇ ਨਾਲ ਤੁਰਨਾ ਪੈਂਦਾ ਜੇ ਬੰਦਾ ਬਿਮਾਰ ਆ ਗੁੰਡਗੀ ਹੈ ਪਰੇਸ਼ਾਨ ਹੈ ਜਿੱਦਾਂ ਹੀ ਤੁਰਨਾ ਹੀ ਪੈਣਾ ਜੇ ਦਾ ਆਪਣੇ ਸਰੀਰ ਤੇ ਆਜੀ ਤਾਕਤ ਜਾਂ ਜਾਨ ਹੈ ਜੀ ਤੁਰਨੋ ਜੇ ਪਿੱਛੇ ਰਹਿ ਗਏ ਤੇ ਫਿਰ ਮੌਤ ਬੀਤੇ ਕੱਲ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਅਮਰੀਕਾ ਤੋਂ ਪਲੇਨ ਉਤਰਦਾ ਔਰ ਪਲੇਨ ਅਮਰੀਕਾ ਦੀ ਆਮਿਦਾ ਉੱਪਰ ਆਲ ਆਰਮੀ ਦੇ ਪਲੇਨ ਦੇ ਵਿੱਚ ਇੱਕ ਕੋਈ ਕਰੀਬ 100 ਦੇ ਕਰੀਬ ਜਿਹੜੇ ਭਾਰਤੀ ਨੇ ਉਹ ਡਿਪੋਰਟ ਕੀਤੇ ਗਏ ਉਹਨਾਂ ਦੇ ਨਾਲ ਜਸਪਾਲ ਸਿੰਘ ਵੀ ਸੀ ਜਿਹੜੇ ਕਿ ਫਤਿਹਗੜ੍ਹ ਚੋੜੀਆਂ ਦੇ ਗੁਰਦਾਸਪੁਰ ਦੇ ਰੈਡ ਮਲੇ ਨੇ ਔਰ ਮੇਰੇ ਨਾਲ ਨੇ ਜਸਪਾਲ ਸ਼ਾਇਦ ਕੱਲ ਜਦੋਂ ਉੱਪਰ تھے ਉਹ ਉਹ ਪਲੇਨ ਸਭ ਸਾਰੇ ਸੁਪਨੇ ਤੋੜ ਗਿਆ ਤੁਹਾਨੂੰ ਲੱਗਦਾ ਸੁਪਨੇ ਬੜੇ ਦੇਖੇ ਸੀ ਕਿ ਅਮਰੀਕਾ ਜਾਵਾਂਗੇ ਆਪਣੀ ਤੁਮਾਈ ਕਰਾਂਗੇ ਪਰ ਸੁਪਨੇ ਪੂਰੇ ਨਹੀਂ ਹੋ ਸਕੇ ਜਦੋਂ ਕਦੋਂ ਤੋਂ ਸਫਰ ਸ਼ੁਰੂ ਹੋਇਆ ਹੈ ਇਸ ਅਮਰੀਕਾ ਦਾ ਸਫਰ ਸ਼ੁਰੂ ਕਦੋਂ ਤੋਂ ਹੋਇਆ ਜਾਂ ਇੱਕ ਵਿਦੇਸ਼ ਦਾ ਸਫਰ ਕਦੋਂ ਤੋਂ ਸ਼ੁਰੂ ਹੋਇਆ ਕਰੋ ਮੈਂ ਇਥੋਂ 250 ਸਾਲ ਮੰਨ ਲਿਓ 250 ਸਾਲ ਪਹਿਲਾਂ ਮੈਂ ਇਥੋਂ ਜਾ ਰਹੀ ਕਰੂੰ ਅਮਰੀਕਾ ਪਹੁੰਚਣ ਦੀ ਆਸ ਵਿੱਚ ਬਹੁਤ ਬਾਰ ਟਰਾਈਆਂ ਕੀਤੀਆਂ ਬੰਦਾਂ ਨੂੰ ਸਾਲ ਡੇਢ ਪਹਿਲਾਂ ਨਹੀਂ ਗੱਲ ਬਣੀ ਫਿਰ ਅੱਜ ਤੋਂ 6 ਮਹੀਨੇ ਪਹਿਲਾਂ ਤੇ ਟਰਾਈ ਕੀਤੀ ਤੇ ਮੈਂ ਉਹ ਰਸਤਿਆਂ ਦੇ ਵੱਖ-ਵੱਖ ਦੇਸ਼ਾਂ ਨੂੰ ਦਾ ਪਹੁੰਚ ਗਿਆ ਦੀ ਅਮਰੀਕਾ ਪਰ ਉਹਨੇ ਨਾ ਕਿਹਾ ਕਿ ਤੱਕ ਵਾ ਕਿੰਨੇ ਦਿਨ ਉਸ ਅਮਰੀਕਾ ਦੀ ਤਾਲੀ ਤੇ ਰਹੇ ਉਸ ਜਗ੍ਹਾ ਦੇ ਨਾ 11 ਦਿਨ ਰਹੇ ਮੇਰੇ ਖਾਲੇ ਅਮਰੀਕਾ ਤੇ ਵੇਖੀ ਵੀ ਨਹੀਂ ਹੋਣੀ ਉੱਥੇ ਨਹੀਂ ਉਹ ਹੀ ਜਿਹੜਾ ਅੰਬਾਸਦੇ ਬਿਠਾ ਕੇ ਲੈ ਕੇ ਗਏ ਨੇ ਥੋੜਾ ਬਹੁਤ ਮਤਲਬ ਜੇ ਦੋ ਬਾਰਡਰ ਟੱਪਿਆ ਹਾਂਜੀ ਕੋਈ 100 ਡੇਟ ਜੋ ਮੀਲ ਜਿਹੜਾ ਇਦਾਂ ਗਏ ਤੇ ਬਾਅਦ ਚ ਕਈ ਬਿਚਲੇ ਆ ਗਏ ਜੀਲ 'ਚ ਉਥੇ ਨਾ ਕੋਈ ਗਾਛ ਜਿਸ ਵਾਰ ਸਭ ਤੋਂ ਪਹਿਲੇ ਤੇ ਤੁਸੀਂ ਗਏ ਇੰਗਲੈਂਡ ਤੇ ਇੰਗਲੈਂਡ ਤੁਹਾਡੇ ਕੋ ਵੀਜ਼ਾ ਸੀ ਉਹ ਸੀ ਇੰਗਲੈਂਡ ਦਾ ਮੇਰੇ ਕੋ ਵੀਜ਼ਾ ਸੀ ਗਾ ਟਰ ਵੀਜ਼ਾ ਸੀ ਉਥੋਂ ਫਿਰ ਮੈਂ ਜਾਉਂ ਪਿਆ ਜਾਉਂ ਤੋ ਫਿਰ ਇੱਦਾਂ ਵਕ ਵਕ ਦੇ ਛਾਂ ਜੀ ਹੁੰਦਾ ਹੋਇਆ ਨਾਮਾ ਜੰਗਲ ਫਿਰ ਮੈਂ ਮਰ ਗਿਆ ਕਿ ਇਦਾਂ ਦਾ ਨਹੀਂ ਸੀ ਕੋਈ ਹੀਲਾ ਹੈਗਾ ਸੀ ਕਿ ਇੰਗਲੈਂਡ ਦੇ ਵਿੱਚ ਸਟੇ ਕਰ ਪਰਲੇ ਉਥੇ ਸਟੇ ਉਥੇ ਕੋਈ ਨੀਗਾ ਫਿਊਚਰ ਨਹੀਂ ਹੈਗਾ ਕੋਈ ਪੇਪਰ ਮਿਲਦੀ ਆਸ ਨਹੀਂ ਹੈ ਇਦ ਕਰ ਗੇਜ਼ਰ ਮੈਂ ਇਸ ਤੋਂ ਅਮਰੀਕਾ ਦਾ ਚੁਣਿਆ ਵੀ ਚਲੋ ਉੱਥੇ ਕੋਈ ਆਸ ਹੈ ਜੀ ਆ ਵੀ ਪੇਪਰ ਬਣ ਜਾਣਗੇ ਜਾਂ ਪੱਕੇ ਹੋ ਜਾਣਗੇ ਕੋਈ ਆਪਣੀ ਫੈਮਿਲੀ ਨੂੰ ਛੱਡ ਲਾਗੇ ਉੱਥੇ ਪਰ ਜਿਹੜਾ ਨਹੀਂ ਗਿਆ ਬੰਸ ਫੈਮਿਲੀ ਦੇ ਵਿੱਚ ਵੀ ਕੋਲ ਕੋਲ ਨੇ ਅੰਮ੍ਰਿਤ ਜੀ ਮੇਰੇ ਮਦਰ ਨੇ ਮੇਰਾ ਬਰਦਰ ਹੈ ਭਾਈ ਉੱਥੇ ਬੱਚੇ ਬੱਚੇ ਵੀ ਛੋਟੇ ਠੀਕ ਬੱਚੇ ਛੋਟੇ ਕਿਉਂਕਿ ਮੈਂ ਇੱਕ ਵੀਡੀਓ ਦੇਖ ਰਿਹਾ ਕਿ ਬੱਚੇ ਬਹੁਤ ਛੋਟੇ ਪਿੰਦੇ ਵਿੱਚ ਹੀ ਰਹਤੀ ਜਦੋਂ ਤੁਹਾਨੂੰ ਤਾਂ ਸ਼ਾਇਦ ਉਹ ਵੀ ਇੱਕ ਭਾਵੁਕ ਕਰਨ ਵਾਲੀ ਵੀਡੀਓ ਹਾਂਜੀ ਬੱਚਿਆਂ ਨੂੰ ਤੇ ਚਲੋ ਬਹੁਤ ਖੁਸ਼ੀ ਹੋਈ ਵੀ ਆਪਾਂ ਨੂੰ ਕਿਤੇ ਨਾ ਕਿਤੇ ਹੋਇਆ ਕਿ ਚਲੋ ਆਪਾਂ ਸਹੀ ਸਲਾਮਤ ਆਪਣੇ ਬੱਚਿਆਂ ਚ ਆ ਗਏ ਹੁਣ ਕਹੀ ਮੇਰੇ ਨਾਲ ਜਿਹੜੇ ਮੁੰਡੇ ਕਿ ਵਿਚਾਰੇ ਰਸਤੇ 'ਚ ਇਹਨਾਂ ਦੀ ਪਨਾਮਾ ਦੀ ਡੈਥ ਹੋ ਗਈ ਤੇ ਕਿਦਾਂ ਕਿਤੇ ਆਪ ਆਈ ਵੀ ਪਰ ਕਿਸਮਤ ਸਮਝ ਲੈ ਆਪੀ ਉਹ ਉਹ ਜਿਹੜਾ ਪਨਾਮਾ ਦਾ ਜੰਗਲਾਂ ਦਾ ਸਫਰ ਜਾਂ ਪੈਦਲ ਦਾ ਸਫਰ ਕਿਦਾਂ ਦਾ ਸਫਰ ਆ ਕਿਉਂਕਿ ਫਿਲਮਾਂ 'ਚ ਬਹੁਤ ਲੋਕ ਦੇਖਦੇ ਨੇ ਕਿ ਇੱਕ ਫਿਲਮੀ ਸੀਨ ਬੱਖਰੇ ਤਰ੍ਹਾਂ ਦੇ ਹੁੰਦੇ ਨੇ ਕਿ ਬਕਾਇਆ ਤੇ ਜਾਂਦਾ ਲੇਕਿਨ ਅਸਲੀਅਤ ਕੀ ਹੈ ਸਿਰਮਾਨਾ ਲੋਕ ਇਤੇ ਜਿਆਦਾ ਵਾਦੇ ਆਪੀ ਡੈਂਜੇ ਸੀ ਬਹੁਤ ਟੌਪ ਗਿਆ ਤੁਸੀਂ ਕਿਹਾ ਕਿ ਦਾਦੇ ਵਿੱਚ ਡੈਥ ਵੀ ਹੋਣੀ ਹੈ ਹਾਂਜੀ ਡੈਥ ਕੋਈ ਜਿੱਦਾਂ ਮੰਨ ਲਓ ਵੀ ਗ੍ਰੈਂਡ ਬੋਡੀ ਆ ਮੇਰਾ ਵਿਪਿੰਜਰ ਉਹ ਵੀ ਮਿਲੇ ਵੇਖਣ ਨੂੰ ਤੇ ਬਹੁਤ ਜਾਣੇ ਕਿ ਖਤਰੀਆ ਰਾਇ ਤਾਂ ਕੁਝ ਇਦਾਂ ਦੇ ਵੀ ਸੀ ਕਿ ਵੇਖਰ ਨੂੰ ਮਿਲਿਆ ਕਿ ਪੰਜਾਬੀ ਦੀ ਹੋਣਗੇ ਉਹਨਾਂ ਦੇ ਵਿੱਚ ਜੇ ਇਦਾਂ ਮੰਨ ਲਓ ਕਿ ਦੋਗ ਬਾਡੀਆਂ ਨੂੰ ਇਦਾਂ ਦੀਆਂ ਮਿਲੀਆਂ ਜਿਨ੍ਹਾਂ ਦੇ ਘੜੇ ਪਾਏਗੇ ਇਹਨਾਂ ਤੇ ਵੀ ਕੁੜੀ ਦੀ ਬਾਡੀ ਵੀ ਸੀ ਉਹ ਜਿਹੜੇ ਫਿਰ ਨਹੀਂ ਸਫ਼ਰ ਕਰ ਸਕਦੇ ਜਾਂ ਬਿਮਾਰ ਹੋ ਗਏ ਜਾਂ ਕਿਲੋ ਪਿੱਛੇ ਰਹਿ ਗਏ ਜਾਂ ਡੋਂਕਣਾ ਛੱਡਤਾ ਪਿੱਛੇ ਤੇ ਉਹ ਫਿਰ ਪਿੱਛੇ ਰਹਿ ਜਾਂਦੇ ਨੇ ਕਿ ਉਹ ਕੋਈ ਰਸਤਾ ਵੀ ਨਹੀਂ ਉਹਨਾਂ ਨੂੰ ਲੱਭਦਾ ਉਹਨਾਂ ਨੂੰ ਤਾਂ ਮਤਲਬ ਇਕੱਲਾ ਬੰਦਾ ਰਹਿ ਗਿਆ ਕਿੱਧਰ ਨੂੰ ਜਾਏਗਾ ਇਿੱਡਾਂ ਤੜਕੜਾ ਜੰਗਲਾਂ ਦੀਆਂ ਨਦੀਆਂ ਪਾਰ ਕਰਨੀਆਂ ਪਈ ਕੋਈ ਕੋਈ ਡੌਕਰਸ ਵੀ ਰਾਹ ਦੇ ਵਿੱਚ ਹਰਾਸ ਕਰਦੇ ਨੇ ਡੌਕਰ ਜਦੋਂ ਮਾ ਲੋਕੀ ਨਾਲ ਚੱਲਦੇ ਨੇ ਤੇ ਗਰੁੱਪ ਲੈ ਕੇ ਚੱਲਦੇ ਨੇ ਜਿਹੜਾ ਗਰੁੱਪ ਜੋ ਕੋਈ ਇੱਕ ਦੋ ਮੁੰਡਾ ਪਿੱਛੇ ਰਹਿ ਗਿਆ ਉਹਨਾਂ ਦੀ ਬਾਤ ਵੀ ਕੁਛ ਨਹੀਂ ਹਨ ਜਣਾ ਵੀ ਨਹੀਂ ਛੱਡੋ ਤੇ ਨਹੀਂ ਚੱਲੋ ਅਸੀਂ ਚਾਹੀਏ ਵੀ ਉਹਦੀ ਹੈਲਪ ਕਰਨੀ ਤਾਂ ਵੀ ਨਹੀਂ ਕਰ ਸਕਦੇ ਇੱਕ ਤੈਅ ਹੁੰਦਾ ਵੀ ਏਨੇ ਕਿਲੋਮੀਟਰ ਆਪਾਂ ਤੁਰਨਾ ਹੀ ਪਊਗਾ ਤਹਾ ਵੀ ਆਪਾਂ ਜੰਗਲ ਕ੍ਰਾਸ ਕਰਨਾ ਬਸ ਉਹ ਜਿੰਨਾ ਚਿਰ ਡਾਂਕਰ ਤੋਂ ਡੇੜ ਨਾਲ ਤੁਰਨਾ ਪੈਂਦਾ ਜੇ ਬੰਦਾ ਬਿਮਾਰ ਆ ਗੁੰਡੀ ਆ ਪਰੇਸ਼ਾਨ ਹੈ ਜਿੱਦਾਂ ਤੁਰਨਾ ਹੀ ਪੈਣਾ ਜੇ ਦਾ ਆਪਣੇ ਸਰੀਰ ਤੇ ਆ ਗਈ ਤਾਕਤ ਜਾਂ ਜਾਨ ਹੈਗੀ ਤੁਰ ਲੋ ਜੇ ਪਿੱਛੇ ਰਹਿ ਗਏ ਤੇ ਫਿਰ ਮੌਤ ਹੀ ਰੋਟੀ ਪਾਣੀ ਰੋਟੀ ਪਾਣੀ ਕੋਈ ਨਹੀਂ ਜੰਗਲ ਚ ਇੱਟਾ ਆਪਾਂ ਜਿੱਦਾਂ ਬੈਗ ਚੋ ਪਾਣੀ ਲੈ ਆ ਕੇ ਤੁਰਦੇ ਜਾਂ ਮਲੋ ਕੋ ਬਿਸਕੁਟ ਬ੍ਰੈਡ ਵਗੈਰਾ ਜਿੰਨਾਗਾ ਆਪਾਂ ਚੁੱਕ ਸਕਦੇ ਆ ਤੇ ਥੋੜੀ ਸਬਕ ਜਨਦੀਆਂ ਨੂੰ ਜਨਾਂ ਚ ਪਾਣੀ ਪੀਣਾ ਦਿੰਦਾ ਜਸਪਾਲ ਕੋ ਕਿੰਨੇ ਦਿਨ ਹੋ ਗਏ ਜੋ ਟੀਕਾ ਲਿਆ ਮੈਂ ਸਹੀ ਕੁਝ ਉਹਦੇ ਮੈਂ ਕੱਲ ਆ ਕੇ 6 ਮਹੀਨਾ ਬਾਅਦ ਜਿਹੜੀ ਆਪਣੀ ਹੱਥ ਵਿੱਚ ਤੇ ਬੱਡਾ ਤੇ 6 ਮਹੀਨੇ ਕੱਢੀ ਜਸਪਾਲ ਸੇ ਤੋਂ ਵੀ ਬੜਾ ਕਮਜ਼ੋਰ ਲੱਗਦਾ ਜਸਪਾਲ ਸਾਹਿਬ ਮੈਂਟਲੀ ਨਹੀਂ ਗੱਲ ਵੀ ਨਹੀਂ ਪੂਰੀ ਤਰ੍ਹਾਂ ਕਰ ਪਾ ਰਿਹਾ ਮੈਂ ਮੈਂਟਲੀ ਸਟ੍ਰੈਸ ਟੈਂਸ਼ਨ ਸ਼ੇਰਕਾ ਮੇਰੇ ਬਹੁਤ ਹੋ ਗਈ ਹੈ ਕਿ ਕਿਲੋ ਵਜ਼ਨ ਨਹੀਂ ਘਟ ਗਿਆ ਜਿਹੜੀ 11 ਦੇ ਅਮਰੀਕਾ ਦੇ ਵਿੱਚ ਸੀ ਉੱਥੇ ਵੀ ਕੋਈ ਏਦਾਂ ਦਾ ਪ੍ਰੈਸ਼ਰ ਸੀ ਏਦਾਂ ਦੀ ਪੋਲੀਟਿਕਲ ਹਰਾਸਮੈਂਟ ਸੀ ਫਿਜ਼ੀਕਲੀ ਵੀ ਜਾਂ ਕੁਝ ਹੋਰ ਮੈਂ ਉੱਥੇ ਮੈਂਟਲੀ ਦੇ ਮੈਂਟਲੀ ਅਭਿਆਸ ਕਰਦੇ ਜਿੱਦਾਂ ਮੰਨ ਲਓ ਇਹ ਐਸੀ ਛੱਡ ਦਿੰਦੇ ਨੇ ਫੁੱਲ ਤੇ ਇੱਕ ਟੀ-ਸ਼ਰਟ ਹੀ ਪਾਈ ਹੁੰਦੀ ਤੇ ਉੱਤੇ ਫੌਲਪੇਪਰ ਜਿਹੜਾ ਵਾ ਉਹ ਹੀ ਲੈ ਕੇ ਸੌਣਾ ਪੈਂਦਾ ਉਹ ਵੀਦੋ ਦੋ ਘੰਟੇ ਬਾਅਦ ਆ ਕੇ ਠਾ ਦੇਉਂਦੇ ਨੇ ਜਿੱਦਾਂ ਪਰੇਸ਼ਾਨੀ ਦਿੰਦੇ ਮਤਲਬ ਕੋਟ ਮਾਰਨਾ ਕੀਤੀ ਤੇ ਦੂਸਰੇ ਤਰੀਕੇ ਨਾਲ ਕੋਟ ਮਾਰਨਗੇ ਕਰਦੇ ਉਹਦਾ ਬੰਦੇ ਨੂੰ ਮੈਡੀਕਲ ਕਰਦੇ ਨੇ ਵੀ ਪਰੇਸ਼ਾਨੀ ਕਰਨਾ ਤੇ ਜਦੋਂ ਹਸਪਤਾਲ ਨੇ ਜਦੋਂ ਤੁਸੀਂ ਆਣਾ ਸੀ ਤੇ ਕਿਤਾ ਫਲਾਈਟ ਦੇ ਵਿੱਚ ਤੁਹਾਨੂੰ ਪਤਾ ਸੀ ਕਿ ਤੁਸੀਂ ਵੀ ਆ ਰਹੇ ਹੋ ਜਾਂ ਉਹ ਫਲਾਈਟ ਪਹਿਲਾਂ ਨਹੀਂ ਸੋਚਿਆ ਜਦੋਂ ਪਲੇਨ ਤੋਂ ਵੀ ਅਨੁਦੀ ਦੀ ਜਗ੍ਹਾ ਸ਼ਿਫਟ ਕਰਨ ਲੱਗੇ ਨਹੀਂ ਕਿ ਕੈਂਪ ਚ ਲੈ ਕੇ ਚੱਲੇ ਜਦੋਂ ਕਾਫੀ ਟਾਈਮ ਇਹ ਚੱਲਿਆ 7-8 ਮਹੀਨੇ ਤੱਕ ਇਹ ਨੂੰ ਮਹਿਸੂਸ ਹੋਇਆ ਕਿ ਆਹ ਤੇ ਇੱਕ ਅਵਸਰ ਹੀਗਾ ਆ ਮੈਨੂੰ ਪੁੱਛਿਆ ਆ ਪਹਿਲਾਂ ਤਾਂ ਨਾ ਦੱਸਿਆ ਨਹੀਂ ਫਿਰ ਦੱਸਿਆ ਕਿ ਆਪਾਂ ਤੁਸੀਂ ਇੰਡੀਆ ਜਾ ਰਹੇ ਹੋ ਫਿਰ ਬਹੁਤ ਦੁੱਖ ਹੋਇਆ ਇਹ ਦਾ ਚਾਹ ਕਿ ਸੁਪਨੇ ਟੁੱਟੇ ਕਿ ਸੁਪਨਾ ਟੁੱਟ ਗਿਆ ਉਸ ਵਾਰ 2.5 ਸਾਲ ਦੇ ਵਿੱਚ ਸ਼ਾਇਦ ਮੈਂ ਸਾਨੂੰ ਕਰਾਇਆ ਲੇਕਿਨ ਕੀ ਆ ਬਹੁਤ ਬੱਸ ਜੋ ਪਰਾਂ ਕੋਲ ਜੇ ਜਦੋਂ ਕੋਈ ਜਿਹੜੀ ਪਹਿਲਾਂ ਦੀ ਕਮਾਈ ਕੀਤੀ ਹੋਈ ਹੈ ਜਾਂ ਕੋਈ ਕਰਜ਼ਾ ਚੁੱਕਿਆ ਹੋਇਆ ਜਿਵੇਂ ਕੋਈ ਲਾ ਕੇ ਫੀਲ ਖਦਮ ਕਰਕੇ ਕਿੰਨੇ ਪੈਸੇ ਖਰਚ ਚੁੱਕੇ ਮੈਂ 40 ਤੋਂ ਪਲੱਸ ਲੱਗ ਗਿਆ ਹੁੰਦਾ ਕਿੱਦਾਂ ਦਾ ਇੱਕ ਜਦੋਂ ਕੱਲ ਮੰਤਰੀ ਵੀ ਮਿਲੇ ਤੁਹਾਨੂੰ ਇੱਕ ਜਿਹਦਾ ਸੀ ਉੱਥਾ ਦਾ ਸ਼ਵਾਸ ਉਹ ਕਿੱਦਾਂ ਦਾ ਉਹਨਾਂ ਨੇ ਉਹਨਾਂ ਨੇ ਨੂੰ ਭਰੋਸਾ ਦਿੱਤਾ ਵੀ ਕੋਈ ਨਾ ਕੋਈ ਕੀ ਸਰਕਾਰ ਬਖਰਾਂ ਵਿੱਚ ਤੁਹਾਡੀ ਹੈਲਪ ਕੀਤੀ ਜਾਏਗੀ। ਉਹ ਜਿਹੜੇ ਜੈਂਟਕੋਮਿੰਗ ਪਾ ਕੇ ਵਾਪਸ ਲਵਾਵਾਂਗੇ। ਹੌਸਲਾ ਦਿੱਤਾ ਕਿ ਉਹ ਦੇਖੋ। ਕੀ ਅਪੀਲ ਕੀ ਕਰਨਾ ਚਾਹੁੰਦੇ ਹੋ? ਮੈਂ ਖੀਰ ਦੇਖੋ ਇਹ ਸਵਾਲ ਵੀ ਅਪੀਲ ਕੀ ਕਰਨਾ ਚਾਹੁੰਦੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਸ਼ਾਇਦ ਇਨ੍ਹਾਂ ਅਜੰਡਾ ਦੇ ਚੱਕਰਾਂ 'ਚ ਫਸੇ ਦੇ ਬੈਠੇ। ਮੈਂ ਤੇ ਅਸੀਂ ਇਹ ਇਨ੍ਹਾਂ ਨੌਜਵਾਨਾਂ ਨੂੰ ਵੀ ਜੇ ਜਾਣਾ ਹੈਗੇ ਚੰਗੇ ਤਰੀਕੇ ਨਾਲ ਜਾਓ। ਸਹੀ ਜੈਂਟ ਚੁਣੋ। ਜੇ ਨਹੀਂ ਮਿਲਦਾ 1 ਨੰਬਰ ਤੇ ਜਾਓ। ਅਤੇ ਜਿਵੇਂ ਲੋਕੀਂ ਜਿਆਦਾ ਇਹ ਲਾਉਣਗੇ ਇੱਥੇ ਲਾ ਗਿਆ ਆਪਣਾ ਕੋਈ ਕਾਰੋਬਾਰ ਕਰ ਲੋ ਹਾਂ ਜਾਓ ਜਲਦ ਚ ਰਸਤੇ ਨਾਲ ਜਾਓ ਕੰਪਨੀਆਂ ਦੇ ਦਸਤੇ ਨਾਲ ਬਿਲਕੁਲ ਪਿਛਲੇ ਕਹਿੰਦੇ ਕਿ 2.5 ਸਾਲ ਤੋਂ ਮੈਂ ਸਫਰ ਦੇ ਵਿੱਚ ਹੀ ਅਮਰੀਕਾ ਦੇ ਸਫਰ ਦੇ ਵਿੱਚ ਹੀ 2.5 ਸਾਲ ਤੋਂ ਚਾਹੇ ਉਹ ਇੰਗਲੈਂਡ ਗਏ ਇੰਗਲੈਂਡ ਤੋਂ ਯੂਰਪ ਯੂਰਪ ਤੋਂ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਹੁੰਦੇ ਹੁੰਦੇ ਬ੍ਰਾਜ਼ਿਲ ਤੱਕ ਫਲਾਈਟ ਸੀ ਬਾਕੀ ਅੱਗੇ ਦਾ ਸਫਰ ਸਾਰਾ ਪੈਦਲ ਤੇ ਜਾਂ ਜੰਗਲਾਂ ਦਾ ਸਫਰ 6 ਮਹੀਨੇ ਤੋਂ ਰੋਟੀ ਨਹੀਂ ਖਾਦੀ ਕੱਲ ਆ ਕੇ ਘਰ ਰੋਟੀ ਖਾਦੀ ਹੈ ਹੱਥ ਦੀ ਕਿਤੇ ਬ੍ਰੈਡਾਂ ਤੇ ਬਿਸਕੁਟਸ ਸੇ ਹੀ ਗੁਜ਼ਾਰਾ ਕੀਤਾ ਪਾਣੀ ਵੀ ਜੇ ਪੀਤਾ ਤਾਂ ਨਹਿਰਾਂ ਦੇ ਵਿੱਚੋਂ ਜਾਂ ਕਿਤੇ ਗੰਦੇ ਨਾਲੇ ਦੇ ਵਿੱਚੋਂ ਜਿੱਥੋਂ ਪਾਣੀ ਮਿਲਿਆ ਉਹ ਹੀ ਪਾਣੀ ਪੀ ਕੇ ਗੁਜ਼ਾਰਾ ਕੀਤਾ ਇਹ ਸਫਰ ਦਾ ਅਮਰੀਕਾ ਦਾ ਸਫਰ ਇਹ ਤੈਅ ਕਰਦਾ ਔਰ 11 ਦਿਨ ਅਮਰੀਕਾ ਦੇ ਵਿੱਚ ਜੇ ਉਹ ਕ੍ਰੋਸ ਕੀਤੀ ਬਾਰਡਰਸ ਤੇ 11 ਦਿਨ ਅਮਰੀਕਾ ਦੇ ਵਿੱਚ ਰਹਿਣ ਤੋਂ ਬਾਅਦ ਹੀ ਇੱਥੇ ਵਾਪਸ ਆਪਣੇ ਘਰ ਪਰਤਦਾ ਹੈ ਜਿਸ ਬਾਲ ਵਾਲਾ ਉਹ ਆਪਣੀ ਆਪੀਤੀ ਦੱਸ ਰਿਹਾ ਔਰ ਨੌਜਵਾਨਾਂ ਨੂੰ ਵੀ ਅਪੀਲ ਕਰ ਰਿਹਾ ਕਿ ਪੰਜਾਬੀ ਨੌਜਵਾਨ ਜਾਂ ਚਾਹੇ ਭਾਰਤੀ ਕੋਈ ਵੀ ਜੇ ਵਿਦੇਸ਼ ਜਾਣਾ ਵੀ ਜਤ ਚਾਹੁੰਦਾ ਤਾਂ ਉਹ ਕਹਿੰਦਾ ਕਿ ਵੀਜ਼ਾ ਦੇ ਨਾਲ ਜਾਓ ਨਾ ਕਿ ਇਹਨਾਂ ਏਜੰਟਾਂ ਦੇ ਚੱਕਰਾਂ ਤੋਂ ਬਚੋ ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਤੂ ਚਾਵਲਾ ਜਗਵੰਦੀ ਟਿੰਗਲੀ ਬੰਗਾਸਪੁਰ ਜਿਸ ਪਰ ਸ਼ਾਇਦ ਕੱਲ ਜਦੋਂ ਉੱਪਰ تھے ਉਹ ਉਹ ਪਲੇਨ ਸਾਰੇ ਸੁਪਨੇ ਤੋੜ ਗਿਆ ਲੱਗਦਾ ਜਦੋਂ ਉਹ ਸੁਪਨੇ ਬੜੇ ਦੇਖੇ ਕਿ ਅਮਰੀਕਾ ਜਾਵਾਂਗੇ ਆਪਣੀ ਕਮਾਈ ਕਰਾਂਗੇ ਪਰ ਸੁਪਨੇ ਪੂਰੇ ਹੋ ਸਕਦੇ ਆ ਤੁਰੇ ਤੇ 4 ਵਾਰ ਟਰਾਈ ਕੀਤਾ ਪਹਿਲਾਂ ਵੀ 1 ਸਾਲ ਦੇਰ ਪਹਿਲਾਂ ਨਹੀਂ ਗੱਲ ਬਣੀ ਫਿਰ ਤਾਂ 6 ਮਹੀਨੇ ਪਹਿਲਾਂ ਫਿਰ ਕਾਈ ਵੀ ਪੀ ਤੇ ਮੈਂ ਉਹ ਰਸਤੇ ਵਾਕਫ ਵਾਕ ਦੇਛਾ ਹੁੰਦਾ ਹੋਇਆ ਪਹੁੰਚ ਗਿਆ ਸੀ ਅਮਰੀਕਾ ਪਰ ਅੰਨੇ ਅਰਦੇ ਮੈਨੂੰ ਵੀਜਾ ਦੀ ਗੱਲ ਏਟਰ ਵੀਜਾ ਦੀ ਉਹ ਤੁਹਾਨੂੰ ਮੇਰਾ ਜਵਾਬ ਪਹੁੰਚਾ ਜਵਾਬ ਤੁਹਾਨੂੰ ਵੀ ਇੰਨਾ ਵਕ ਵਕ ਦੇ ਸੰਭਵ ਹੁੰਦਾ ਹੈ ਨਾ ਮਾਂ ਡੰਗਲ ਉਹ ਇਦਾਂ ਦਾ ਨਹੀਂ ਸੀ ਕੋਈ ਹੀਲਾ ਹੈਗਾ ਸੀ ਕਿ ਇੰਗਲੈਂਡ ਦੇ ਵਿੱਚ ਇਸਟੇ ਕਰ ਪਾ ਲੇ ਤੂੰਥੇ ਸਟੇ ਕੋਈ ਨੀਗਾ ਫਿਊਚਰ ਨਹੀਂ ਹੈਗਾ ਕੋਈ ਪੇਪਰ ਮਿਲਦੀ ਆਸ ਨਹੀਂ ਹੈ ਇਹ ਕਰਕੇ ਫਿਰ ਮੈਂ ਰਸਤਾ ਮੈਂ ਅੜਕਾ ਦਾ ਚੁਣਿਆ ਕਿ ਚਲੋ ਉਸਦੀ ਕੋਈ ਆਸ ਹੈਗੀ ਆ ਕਿ ਪੇਪਰ ਬਣ ਜਾਣਗੇ ਜਾਂ ਪੱਕੇ ਹੋ ਜਾਣਗੇ ਕੋਈ ਆਪਣੀ ਫੈਮਿਲੀ ਨੂੰ ਸੱਦ ਲਾ ਜੀ ਉਸ ਡੌਕਰਸ ਵੀ ਰਾਹ ਦੇ ਵਿੱਚ ਹਰਾਸ ਕਰਦੇ ਨੇ ਡੌਂਕਰ ਜਦੋਂ ਆ ਲੋਕੀ ਨਾਲ ਚੱਲਦੇ ਨੇ ਤੇ ਗਰੁੱਪ ਲੈ ਕੇ ਜਾਂਦੇ ਨੇ ਜੇ ਦਾ ਗਰੁੱਪ ਜੋ ਕੋਈ ਇੱਕ ਦੋ ਮੁੰਡਾ ਪਿੱਛੇ ਰਹਿ ਗਿਆ ਉਹਨਾਂ ਦੀ ਬਾਤ ਵੀ ਕੁਛ ਨਹੀਂ ਉਹਨਾਂ ਜਣਾਤੀ ਨੂੰ ਛੱਡੋ ਤੇ ਠੀਕ ਕਰੋ ਅਸੀਂ ਚਾਹੀਏ ਵੀ ਉਹ ਵੀ ਹਰ ਕੁਦਾਮੀ ਕਾਨੂੰਨੀ ਕਰ ਸਕਣ ਪਰ ਜਿੰਨਾ ਜਰ ਡਾਂਕਰ ਤੋਂ ਦੋੜਦੇ ਨਾਲ ਤੁਰਨਾ ਪੈਂਦਾ ਜੇ ਬੰਦਾ ਬਿਮਾਰ ਆ ਕੋਈ ਵੀ ਹੈ ਪਰੇਸ਼ਾਨ ਹੈ ਜਿੱਦਾਂ ਤੁਰਨਾ ਹੀ ਪੈਣਾ ਜੇ ਦਾ ਆਪਣੇ ਸਰੀਰ ਤੇ ਆਜੀ ਤਾਕਤ ਜਾਂ ਜਾਨ ਹੈ ਜੀ ਤੁਰ ਲੋ ਜਿਹਦੇ ਪਿੱਛੇ ਰਹਿ ਗਏ ਤੇ ਫਿਰ ਮੌਤ ਬੀਤੇ ਕੱਲ ਪੰਜਾਬ ਦੇ ਵਿੱਚ ਅਮਰੀਕਾ ਦੇ ਵਿੱਚ ਇੱਕ ਅਮਰੀਕਾ ਤੋਂ ਪਲੇਨ ਉਤਰਦਾ ਔਰ ਪਲੇਨ ਅਮਰੀਕਾ ਦੀ ਆਰਮੀ ਦਾ ਉੱਪਰ ਔਰ ਆਰਮੀ ਦੇ ਪਲੇਨ ਦੇ ਵਿੱਚ ਇੱਕ ਕੋਈ ਕਰੀਬ 100 ਦੇ ਕਰੀਬ ਜਿਹੜੇ ਭਾਰਤੀ ਨੇ ਉਹ ਡਿਪੋਰਟ ਕੀਤੇ ਗਏ ਉਹਨਾਂ ਦੇ ਨਾਲ ਜਿਸਪਾਲ ਸਿੰਘ ਵੀ ਸੀ ਜਿਹੜੇ ਕਿ ਫਤਿਹਗੜ ਚੂੜੀਆਂ ਦੇ ਗੁਰਦਾਸਪੁਰ ਦੇ ਰੈਟ ਵਾਲੇ ਨੇ ਮੇਰੇ ਨਾਲ ਨੇ ਜਿਸਪਾਲ ਸ਼ਾਇਦ ਕੱਲ ਜਦੋਂ ਉੱਪਰੇ تھے ਉਹ ਉਹ ਪਲੇਨ ਸਾਰੇ ਸੁਪਨੇ ਤੋੜ ਗਿਆ ਤੁਹਾਨੂੰ ਲੱਗਦਾ ਬਿਲਕੁਲ ਜੀ ਸੁਪਨੇ ਬੜੇ ਦੇਖੇ ਸੀ ਕਿ ਅਮਰੀਕਾ ਜਾਵਾਂਗੇ ਅਮੀਰ ਬਣਾਈ ਕਰਾਂਗੇ ਪਰ ਸੁਪਨੇ ਪੂਰੇ ਨਹੀਂ ਹੋ ਸਕਦੇ ਜਿਸਪਾਲ ਕਦੋਂ ਤੋਂ ਸਫ਼ਰ ਸ਼ੁਰੂ ਹੋਇਆ ਇਸ ਅਮਰੀਕਾ ਦਾ ਸਫ਼ਰ ਸ਼ੁਰੂ ਕਦੋਂ ਤੋਂ ਹੋਇਆ ਜਾਂ ਇੱਕ ਵਿਦੇਸ਼ ਦਾ ਸਫ਼ਰ ਕਦੋਂ ਤੋਂ ਸ਼ੁਰੂ ਹੋਇਆ ਘੜੋਂ ਮੈਂ ਇਥੋਂ 2.5 ਸਾਲ ਮੰਨ ਲੀ ਜਿਹਾ ਹੈ 2.5 ਸਾਲ ਪਹਿਲਾਂ ਮੈਂ ਇਥੋਂ ਗਿਆ ਸੀ ਘੜੋਂ ਅਸਮੈਰਿਕਾ ਪਹੁੰਚਣ ਦੀ ਆਸ ਵਿੱਚ ਬਹੁਤ ਵਾਰ ਟਰਾਈ ਨੇ ਕੀਤੀਆਂ ਪਹਿਲਾਂ 1 ਸਾਲ ਡੇਢ ਪਹਿਲਾਂ ਨਹੀਂ ਗੱਲ ਬਣੀ ਫਿਰ ਅੱਜ ਤੋਂ ਛੇ ਮਹੀਨੇ ਪਹਿਲਾਂ ਜਦੋਂ ਟਰਾਈ ਕੀਤੀ ਤੇ ਮੈਂ ਉਹ ਰਸਤਿਆਂ ਦੇ ਵਗ ਵਗ ਦੇਖਣ ਹੁੰਦਾ ਪਹੁੰਚ ਗਿਆ ਸੀ ਅਮਰੀਕਾ ਪਰ ਉਹ ਨਹੀਂ ਸ਼ੁਰੂ ਹੋ ਸਕਦਾ ਬੱਸ ਨੇ ਦਿਨ ਉਸ ਅਮਰੀਕਾ ਦੀ ਧਰਤੀ ਤੇ ਰਹੇ ਉਸ ਜਗ੍ਹਾ ਦੇ ਰਹੇ ਨਾ 11 ਦਿਨਾਂ ਜੀ ਮੇਰੇ ਖਾਲ ਨਾ ਅਮਰੀਕਾ ਤੇ ਵੇਖੀ ਵੀ ਨਹੀਂ ਹੋਣੀ ਉੱਥੇ ਮੈਂ ਉਹੀ ਜਿਹੜਾ ਅਨਬਾਸ ਤੇ ਬਿਠਾ ਕੇ ਲੈ ਕੇ ਗਏ ਨੇ ਥੋੜਾ ਬਹੁਤ ਮਤਲਬ ਜੇ ਦੋ ਬਾਰਡਰ ਟੱਪਿਆ ਹਾਂਜੀ ਕੋਈ ਸੌੜ ਦੇ ਚੁਮੀਲ ਜਿਹੜਾ ਇਦਾਂ ਗਏ ਤੇ ਬਾਅਦ ਚ ਕਿਹਨੂੰ ਪੁੱਛਿਆ ਅਗੇ ਜੀ ਉਸ ਦਿਨ ਉਹਦਾ ਅਸਪਤਲ ਜਿਸ ਬਾਲ ਸਭ ਤੋਂ ਪਹਿਲੇ ਤੇ ਤੁਸੀਂ ਗਏ ਇੰਗਲੈਂਡ ਤੇ ਇੰਗਲੈਂਡ ਤੁਹਾਡੇ ਕੋ ਵੀਜ਼ਾ ਸੀਗਾ ਇਸੀ ਅੰਗਰੇਜ਼ਾਂ ਦੇ ਮਰ ਤੋਂ ਵਿਜਾਤ ਹੀ ਗਿਆ ਵਿਟਰ ਵਿਜਾਤ ਹੀ ਗਿਆ ਉਥੂ ਵੀ ਮੈਜੋਰ ਪੁਜਾਜਾ ਉਤੋਂ ਫਿਰ ਇੰਨਾ ਵਕ ਵਕ ਦੇ ਸੰਝ ਹੁੰਦਾ ਹੋਇਆ ਨਾਮਾ ਦੰਗਲ ਕਿ ਮੈਨੂੰ ਇਹ ਮਿਲਦਾ ਨਹੀਂ ਸੀ ਕੋਈ ਹਿਲਦਾ ਹੈਗਾ ਸੀ ਕਿ ਇੰਗਲੈਂਡ ਦੇ ਵਿੱਚ ਇਸ ਟੇਕ ਅਲਪਰ ਦੇ ਉਥੇ ਸਟੇ ਉਥੇ ਕੋਈ ਨੀਗਾ ਫਿਊਚਰ ਨਹੀਂ ਹੈਗਾ ਕੋਈ ਪੇਪਰ ਮੇਂ ਹੁੰਦੀ ਆਸ ਨਹੀਂ ਹੈ